Hello everyone, good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਸੱਤ ਵੱਜ ਚੁੱਕੇ ਨੇ ਤੇ ਸ਼ੁਰੂਆਤ ਕਰੀਏ ਆਪਣੇ ਦਿਨ ਦੀ। ਅੱਜ ਸੁਸਤੀ ਬਹੁਤ ਪੈ ਰਹੀ ਆ, ਪਤਾ ਨਹੀਂ ਇਹ ਦਿਨ ਹੀ ਅੱਜ ਇਦਾਂ ਦੇ ਹੋ ਰਹੇ ਨੇ, ਬਟ ਅੱਜ ਕੰਮ ਬਹੁਤ ਜ਼ਿਆਦਾ ਨੇ, ਇਸ ਲਈ ਲੱਗਣਾ ਪੈਣਾ। ਅੱਜ ਮੈਂ ਆਪਣੇ ਰੂਮ ਦੀ ਕਰ ਰਹੀ ਹਾਂ ਸਫਾਈ ਤੇ ਡਸਟਿੰਗ ਵਗੈਰਾ ਤਾਂ ਚਲੋ ਵੈਸੇ ਤਾਂ ਡੇਲੀ ਹੁੰਦੀ ਆ, ਬਟ ਅੱਜ ਪਾਣੀ ਨਾਲ ਸਾਰਾ ਧੋਵਾਂਗੇ ਇਹਨੂੰ। ਔਰ ਜਿੱਦਾਂ ਬੱਚਿਆਂ ਦਾ ਰੂਮ ਸਾਰਾ ਕੀਤਾ ਸੀ, ਇੱਕ ਇੱਕ ਰੂਮ ਕਰਕੇ ਸਾਰਾ ਕਰਦੇ ਜਾਵਾਂਗੇ, then ਫਿਰ ਇੱਕਦਮ ਸਾਰੀ ਸਫਾਈ ਹੋ ਜੂਗੀ। ਔਰ ਅੱਜ ਮੈਂ ਮਾਰਕੀਟ ਵੀ ਜਾਣਾ ਇੰਦਰਜੀਤ ਦੇ ਨਾਲ, ਬਹੁਤ ਸਾਰੇ ਕੰਮ ਨੇ। ਸੋ ਚਲੋ ਜੀ ਫਟਾਫਟ ਲੱਗੀਏ ਰੂਮ ਨੂੰ। ਸਭ ਤੋਂ ਪਹਿਲਾਂ ਆਪਾਂ ਬੈੱਡਾਂ ਦੀਆਂ ਬੈੱਡ ਸ਼ੀਟ ਚੱਕ ਕੇ ਧੋਣ ਦੇ ਲਈ ਪਾ ਦਿੱਤੀਆਂ ਨੇ ਵਾਸ਼ਿੰਗ ਮਸ਼ੀਨ ਦੇ ਵਿੱਚ। ਔਰ ਹੁਣ ਇਹ ਸੋਫਾ ਕਮ ਬੈੱਡ ਚੱਕ ਕੇ ਬੈੱਡ ਦੇ ਉੱਪਰ ਰੱਖ ਲਵਾਂਗੇ ਤੇ ਫਿਰ ਸਾਰਾ ਫਰਸ਼ ਹੈ ਜਿਹੜਾ ਵਾਸ਼ ਕਰ ਦਵਾਂਗੇ। ਜੀ ਰੂਮ ਦੀ ਸਫਾਈ ਕਰਨ ਤੋਂ ਬਾਅਦ ਆਪਾਂ ਹੋ ਗਏ ਇੱਕਦਮ ਰੈਡੀ ਤੇ ਹੁਣ ਚੱਲੀਏ ਨੀਚੇ। ਟਾਈਮ ਦਸ ਵੱਜ ਚੁੱਕੇ ਨੇ ਤੇ ਬਹੁਤ ਸਾਰੇ ਜ਼ਰੂਰੀ ਕੰਮ ਨੇ ਜਿਹੜੇ ਮੈਂ ਤੇ ਇੰਦਰਜੀਤ ਨੇ ਅੱਜ ਮਾਰਕੀਟ ਜਾ ਕੇ ਸਾਰੇ ਕਰਕੇ ਆਉਣੇ ਨੇ। ਤੇ ਸੋ ਚਲੋ ਜੀ ਚੱਲੀਏ ਨੀਚੇ ਤੇ ਕਰਕੇ ਬ੍ਰੇਕਫਾਸਟ ਫਿਰ ਨਿਕਲੀਏ ਆਪਾਂ ਔਰ ਜੋ ਵੀ ਜ਼ਰੂਰੀ ਕੰਮ ਨੇ ਸਾਰੇ ਕਰਕੇ ਆਈਏ। ਮੇਰਾ ਨੀਚੇ ਜਾਣ ਵਾਲਾ ਸਮਾਨ ਬਹੁਤ ਹੋ ਜਾਂਦਾ, ਅੱਧੀ ਰਸੋਈ ਔਰ ਅੱਧਾ ਬੈੱਡਰੂਮ ਮੈਂ ਨੀਚੇ ਲੈ ਜਾਂਦੀ ਹਾਂ ਆਪਾਂ। ਫਿਰ ਸ਼ਾਮ ਦੇ ਟਾਈਮ ਸਾਰਾ ਉੱਪਰ ਨੂੰ ਆਉਂਦਾ, ਕਿਉਂਕਿ ਬੱਚਿਆਂ ਦੇ ਕੱਪੜੇ ਫਿਰ ਮੈਨੂੰ ਬਾਰ-ਬਾਰ ਆਉਣਾ ਔਖਾ ਲੱਗਦਾ। ਉਹਨਾਂ ਦੇ ਸਾਰੇ ਕੱਪੜੇ ਜੋ ਸਕੂਲ ਤੋਂ ਆ ਕੇ ਚੇਂਜ ਕਰਨੇ, ਉਹ ਸਾਰੇ ਨੀਚੇ ਲੈ ਜਾਂਦੀ ਹਾਂ ਮੈਂ। ਤੇ ਚਲੋ ਫਿਰ ਚੱਲੀਏ ਨੀਚੇ। ਗਰਮੀ ਬਹੁਤ ਜ਼ਿਆਦਾ ਤੇ ਨੀਚੇ ਆ ਕੇ ਪਤਾ ਚੱਲਦਾ ਇਹ। ਨੀਚੇ ਆ ਕੇ ਦੁਕਾਨ ਦੇ ਵਿੱਚ ਆਪਾਂ ਝਾੜੂ ਲਗਾ ਦਿੱਤਾ ਕਿਉਂਕਿ ਜਸਵਿੰਦਰ ਅੱਜ ਛੁੱਟੀ ਤੇ ਆ। ਅਚਾਨਕ ਹੀ ਗਰਮੀ ਇੰਨੀ ਜ਼ਿਆਦਾ ਆ ਤੇ ਉਹ ਬਿਮਾਰ ਹੋ ਗਈ ਅਚਾਨਕ ਹੀ ਔਰ ਗਰਮੀ ਲੱਗ ਗਈ ਮੈਨੂੰ ਲੱਗਦਾ ਉਹਨੂੰ, ਕਿਉਂਕਿ ਦੋ ਦਿਨ ਅਸੀਂ ਵੈਸੇ ਤਾਂ ਤਾਂ ਹੀ ਤਾਂ ਮੈਂ ਝਾੜ ਝਾੜੂ ਦਾ ਇੱਕ ਦਿਨ ਨਹੀਂ ਛੇੜਿਆ ਹੈਗਾ ਸਾਰਾ ਹੀ, ਫਿਰ ਸਾਰੇ ਜਣ ਥੱਕ ਜਾਵਾਂਗੇ, ਤਾਂ ਕਰਕੇ ਫਿਰ ਮੈਂ ਥੋੜ੍ਹਾ ਥੋੜ੍ਹਾ ਕਰਦੀ ਹਾਂ ਡੇਲੀ। ਤੇ ਚਲੋ ਜੀ ਫਿਰ ਆਪਾਂ ਉੱਧਰ ਚੱਲਦੇ ਹਾਂ ਤੇ ਉੱਧਰ ਏਸੀ 'ਚ ਬਹਿ ਕੇ ਬ੍ਰੇਕਫਾਸਟ ਕਰਦੇ ਹਾਂ। ਇੱਧਰਲਾ ਏਸੀ ਅੱਜ ਨਹੀਂ ਚਲਾਉਂਦੇ। ਅੱਜ ਦੇ ਬ੍ਰੇਕਫਾਸਟ ਦੇ ਵਿੱਚ ਕਮਲ ਨੇ ਬਣਾਇਆ ਦਲੀਆ, ਨਮਕੀਨ ਦਲੀਆ, ਤੇ ਜੋ ਕਿ ਮੈਂ ਫਸਟ ਟਾਈਮ ਖਾਣ ਲੱਗੀ ਹਾਂ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਪਾ ਕੇ ਲੈ ਕੇ ਆਈ ਹਾਂ ਕਿ ਮੈਂ ਕਦੇ ਟੇਸਟ ਨਹੀਂ ਕੀਤਾ ਹੈਗਾ। ਤੇ ਦੇਖਦੇ ਹਾਂ ਕਿੱਦਾਂ ਦਾ ਆ। ਹੂੰ ਟੇਸਟ ਕਰਨ ਨੂੰ ਤਾਂ ਅੱਛਾ ਆ, ਨਮਕੀਨ ਰਾਈਸ ਵਰਗਾ ਹੀ ਆ। ਟਾਈਮ ਹੋ ਗਿਆ ਪੌਣੇ ਬਾਰਾਂ ਦਾ। ਬ੍ਰੇਕਫਾਸਟ ਕਰਦੇ ਕਰਾਉਂਦੇ ਅਸੀਂ ਲੇਟ ਹੋ ਗਏ ਅੱਜ, ਤੇ ਹੁਣ ਆਪਾਂ
ਚੋਰ ਚਾੜ ਜਿਹਾ ਫੜ ਲਿਆ ਸੀ।
ਕਿ ਜਵਾਕ ਜਿਹਾ ਚੱਕੀ ਫਿਰਦਾ ਸੀ ਤਾਂ ਕਰਕੇ ਜਵਾਕ ਵੀ ਇੱਕ ਬੇੜਾ ਹੁਣ।
ਚੱਲੇ ਆ। ਕੀ ਕੀ ਆ ਦੇ ਲੈ, ਔਨ ਕੈਮਰਾ ਕੀ ਕਹੀ ਜਾਂਦਾ।
ਆਪ ਤਾਂ ਆਖਿਆ ਸੀ ਨੇ ਉੱਤੇ।
ਤੁਸੀਂ ਨਾਲੇ ਤੰਗ ਕਰਦੇ ਉਹਨੂੰ।
ਕਿਹਨੂੰ?
ਖੇਡਦੇ ਸੀ।
ਇੱਕ ਜਵਾਕ ਸੀਗਾ,
ਜਰਖੜਾ ਦਾ ਸੀਗਾ, ਬਾਈ ਨੂੰ ਜੱਫੀ ਪਾਈ ਫਿਰੀ ਗਿਆ, ਛੱਡੇ ਹੀ ਨਾ ਬਾਈ ਨੂੰ।
ਹਾਂ ਹਾਂ
ਉਹ ਛੋਟਾ ਜਿਹਾ ਜਵਾਕ ਸੀ,
ਹਾਂ
ਪੈਰ ਉਹਦੇ ਲੰਬੇ ਨਹੀਂ ਸੀ।
ਉਰੇ ਤੱਕ ਪਾਣੀ ਆਉਂਦਾ ਸੀ ਸਿਰ ਦੇ ਉਹਦੇ।
ਹਮ
ਉਹ ਆਉਂਦਾ ਨਹੀਂ, ਉਹਨੂੰ ਖਿੱਚ ਖੁੱਚ ਕੇ ਲਿਆਏ ਇਹ ਤਿੰਨੇ ਜਾਣੇ। ਇਹ ਤੰਗ ਕਰੀ ਗਏ, ਫਿਰ ਮੇਰੇ ਕੋਲ ਆ ਗਿਆ।
ਹਾਂ ਹਾਂ।
ਜਿਵੇਂ ਬਾਂਦਰ ਨਹੀਂ ਲੰਕਦਾ ਤੋਂ ਉਵੇਂ ਲੰਘਦਾ ਸੀ ਨਾ।
ਵੀਡੀਓ ਨਹੀਂ ਬਣਾਈ ਫਿਰ ਤੁਸੀਂ?
ਫੋਨ ਨਹੀਂ, ਫੋਨ ਫੋਨ ਨਹੀਂ ਸੀਗਾ।
ਬਲੌਗ ਪੂਰਾ ਫੁੱਲ ਬਣਾਉਣ ਵਾਲਾ ਸੀ।
ਬਲੌਗ ਤਾਂ ਤੁਸੀਂ ਬਣਾਇਆ ਹੀ ਨਹੀਂ।
ਤੂੰ ਨਹੀਂ ਸੀ।
ਗੱਲ ਇਹ ਲੱਡੀ ਇੰਜੋਏ ਕਰਨ ਵੀ ਗਏ ਪਰ ਬਲੌਗ ਨਹੀਂ ਬਣਾ ਕੇ ਲੈ ਕੇ ਆਏ ਹੈਗੇ।
ਥੋੜਾ ਜਿਹਾ ਬਣਾਇਆ ਜਾਣ ਤੱਕ ਨਾ।
ਇੱਕ ਜਾਣ ਦਾ ਬਣਾ ਲਿਆ, ਇੱਕ ਉੱਥੇ ਪਹੁੰਚਣ ਦਾ ਬਣਾ ਲਿਆ ਵੀ ਅਸੀਂ ਪਹੁੰਚ ਗਏ। ਹੁਣ ਆਪਾਂ ਨੂੰ ਕੀ ਪਤਾ ਵੀ ਉੱਥੇ ਕੀ ਕਰਕੇ ਆਏ ਨੇ, ਕੀ ਨਹੀਂ ਕਰਕੇ ਆਏ।
ਉੱਥੇ ਬੁਰਾ ਹਾਲ ਮੱਥੇ।
ਉਹ ਨਹੀਂ ਹੋਣੀ ਆਪਣੇ ਕੋਲ। ਉਹ ਕੀ ਕਰਨਾ
ਫਾਈਨਲੀ ਬਾਰਾਂ ਵਜੇ ਆਪਾਂ ਘਰ ਤੋਂ ਨਿਕਲ ਚੁੱਕੇ ਹਾਂ। ਅੱਜ ਬੱਚਿਆਂ ਨੇ ਵੀ ਜਲਦੀ ਆ ਜਾਣਾ, ਉਹਨਾਂ ਨੂੰ ਜਲਦੀ ਛੁੱਟੀ ਹੋ ਜਾਣੀ ਹੈ।
ਹੈ?
ਤੇ
ਉਹ ਨਹੀਂ ਚੱਲਣਾ ਸਾਡੇ ਵਾਲਾ ਫਿਰ
ਪਤਾ ਨਹੀਂ ਕੀ ਹੈ। ਪਹਿਲਾਂ ਆਪਾਂ ਜਾਣਾ ਡਾਕਟਰ ਦੇ, ਪਹਿਲਾਂ ਆਪਾਂ ਡਾਕਟਰ ਦੇ ਜਾਣਾ।
ਪਾਣੀ ਚ ਚਲਾਉਣ ਵਾਸਤੇ।
ਇਹਦਾ ਮੋਢਾ ਦਿਖਾਉਣਾ, ਇੰਦਰਜੀਤ ਦਾ ਮੋਢਾ ਦੁਖਣ ਲੱਗ ਗਿਆ ਬੈਡਮਿੰਟਨ।
ਕਿਹੜੇ ਡਾਕਟਰ ਦੇ?
ਇੱਧਰ ਰਣੀ, ਇੱਧਰ ਆਲਮਗੀਰ,
ਆ ਦੇਖ ਲਓ ਕਿੱਦਾਂ ਫੇਰ ਕੱਟ ਵੀ ਚਾਹੀਦਾ, ਬੋਰਡ ਵੀ ਚਾਹੀਦਾ ਤੁਹਾਨੂੰ।
ਆਹ ਕੀ ਕਹਿੰਦੇ ਹੁੰਦੇ ਨੇ,
ਰਣਜੀਤ ਦਾ ਵੀ ਕਹਿੰਦਾ।
ਪਹਿਲਾਂ ਤਾਂ ਜਾ ਆਓ, ਜੇ ਤੁਹਾਡੇ ਲੱਗਦੀ ਆ ਲੈ ਲੈ ਜਾਓ ਮੇਰੇ ਫੈਕਟਰੀ।
ਆਹੋ ਉਹ ਚ ਹੀ ਆ।
ਉਹ ਟੀਕ ਪਲਾਈ ਪਲਾਈ ਨਹੀਂ ਮਿਲਦੀ ਹੈਗੀ।
ਮੋਢਾ ਦੁਖਣ ਲੱਗ ਗਿਆ ਇੰਦਰਜੀਤ ਦਾ, ਬੈਡਮਿੰਟਨ ਜ਼ਿਆਦਾ ਖੇਡ ਲਿਆ।
ਉਹ ਟੀਕ ਪਲਾਈ ਮਿਲੂਗੀ ਤੈਨੂੰ ਆਇਆ ਵੀ ਗਿਲਾਣੀ।
ਪਹੁੰਚ ਗਏ ਇੰਦਰਜੀਤ ਦੇ ਡਾਕਟਰ ਕੋਲ। ਦੇਖੋ ਹੁਣ ਕੀ ਬਣੂ। ਹਾਏ ਹਾਏ ਗਰਮ ਹਵਾ।
ਫਰੀ ਹੋ ਕੇ ਫੋਨ ਕਰ ਦੋਗੇ ਜੀ?
ਤੁਰੰਤ ਗਏ, ਤੁਰੰਤ ਆ ਗਏ।
ਬਾਂਹ ਦਿਖਾ ਕੇ ਜਾਣੀ। ਮੈਂ ਤਾਂ ਚੱਲਿਆ ਜੀ, ਬਾਕੀ ਭੀੜ ਹੀ ਬਹੁਤ ਆ।
ਗੇਟ ਮੂਹਰੋਂ ਮੁੜ ਗਏ ਕਿਆ ਭੀੜ ਦੇਖ ਕੇ।
ਆਹ ਫੋਨ ਕਰ ਲਿਓ, ਆ ਜਾਓ।
ਤੇ
ਅੱਛਾ, ਮੈਨੂੰ ਬਾਂਹ ਦੁਖਦੀ ਆ ਹੁਣ, ਕਿੰਨੇ ਦਿਨ ਹੋ ਗਏ, ਪਿਛਲੇ ਵੀਰਵਾਰ ਗਿਆ ਸੀਗਾ।
ਭੀੜ ਬਹੁਤ ਜ਼ਿਆਦਾ ਡਾਕਟਰ ਦੇ ਕਲੀਨਿਕ।
ਚਲੋ ਹੁਣ ਫ੍ਰੀ ਹੋ ਕੇ ਮੈਨੂੰ ਦੱਸ ਦੇਣਾ ਨਾਲ।
ਇੰਦਰਜੀਤ ਨੇ ਕਾਲ ਕੀਤੀ ਆ ਕਿ ਫ੍ਰੀ ਹੋ ਕੇ ਕਾਲ ਕਰ। ਉਦਾਂ ਮੈਨੂੰ ਪੁੱਛਣ ਲੱਗਿਆ ਤੁਸੀਂ ਆਏ ਕਿੱਥੋਂ? ਮੈਂ ਸੰਗੋਵਾਲ ਤੋਂ ਗਿੱਲ ਫਰਨੀਚਰ। ਹੁਣ ਤੁਹਾਨੂੰ ਪਛਾਣ ਚ ਨਹੀਂ ਆਉਂਦੇ।
ਦੇਖਾਂਗੇ ਮੈਨੂੰ ਆਵੇ ਰਸਤਾ ਵੀ।
ਵਾਪਸੀ ਟਾਈਮ ਕਰਾਂਗੇ ਇਹ ਕੰਮ। ਪਹਿਲਾਂ ਹੀ ਕੰਮ ਕੀਤਾ ਉਹੀ ਬਸ ਪੂਰੀ।
ਹਾਂ, ਸਾਢੇ ਕੁ ਨੌ ਵਜੇ ਆ ਜਾ ਫਿਰ ਸਵੇਰੇ ਨੂੰ ਕਰਨਾ ਸਾਢੇ ਨੌ।
ਸਭ ਤੋਂ ਪਹਿਲਾ ਕੰਮ ਹੁਣ ਜਿਹੜਾ ਕਰਨ ਲੱਗਿਆ ਸ਼ਹਿਰ ਆ ਕੇ ਆਪਾਂ, ਇੱਥੇ ਲੈਣੀ ਹੈ ਢੋਲੀ ਆਟੇ ਵਾਲੀ ਸਟੀਲ ਦੀ। ਦੂਜੀ ਗੰਦੀ ਜੀ ਹੋ ਗਈ, ਖਰਾਬ ਜੀ ਹੋ ਗਈ, ਉਹ ਲੋਹੇ ਦੀ ਆ।
ਕਿੰਨੀਆਂ ਕੁ ਨਾਪੀ ਆ ਉਹ?
ਢਾਈ ਗਿੱਠ ਨੇ ਮੇਰੇ।
ਕਿੱਦਾਂ?
ਚੱਲੀਏ, ਚਲੋ।
ਹਾਂ, ਇਹ ਬਹਿਣਾ ਬਹਿਣਾ
ਹੁਣ ਪਹੁੰਚ ਗਏ ਆਪਾਂ ਕੋਚਰ ਮਾਰਕੀਟ,
ਆਹੋ ਹਫਤਾ ਰੁਕ, ਹੁਣ ਆਹ ਮਹੀਨਾ ਦਾ ਹਫਤਾ ਹੋ ਗਿਆ।
ਜਿੱਥੇ ਹੈਗੀ ਆ ਜ਼ਿਆਦਾਤਰ ਫਰਨੀਚਰ ਦੀ ਮਾਰਕੀਟ।
ਕਰੂੰਗਾ ਫੋਨ, ਕੋਈ ਆਰਡਰ ਵਾਲਾ ਹੋਇਆ ਆਰਡਰ ਦੇ ਦੇ।
ਇੱਥੇ ਨਾਲੋਂ ਸਸਤਾ ਕਹਿੰਦੇ ਹੁੰਦੇ ਆ ਵੀ ਸਾਡੇ ਕੋਲ ਫਰਨੀਚਰ ਬਾਜ਼ਾਰ ਨਾਲੋਂ ਸਸਤਾ। ਇਹ ਆਊ ਬੱਚਾ ਬਾਜ਼ਾਰ, ਵਿਚਾਰ ਨਹੀਂ ਬਾਜ਼ਾਰ। ਇੱਥੋਂ ਆਪਾਂ ਲੈਣੇ ਨੇ ਪੋਚੇ।
ਸਪੈਸ਼ਲ ਆਏ ਆ, ਸਪੈਸ਼ਲ ਹੋ ਰਹੇ ਹੈ।
ਹਾਂ, ਪੋਚੇ ਲੈਣ
ਫੋਰਨ ਤੋਂ ਆਇਆ ਹੈ।
ਫੋਰਨਰ ਤੋਂ ਆਇਆ, ਫੋਰਨਰ ਬਣੇ ਫਿਰਦੇ ਅੱਜ ਅਸੀਂ
ਡਰਾਈਵਰ ਵੀ ਵੀ ਸਾਨੂੰ ਮਾੜਾ ਟੱਕਰ ਗਿਆ ਮੁੰਡਿਆਂ ਨੂੰ।
ਵੀ। ਲੈ ਲਏ ਆਪਾਂ ਨੇ ਪੋਚੇ ਸਟਾਫ ਦੇ ਲਈ ਸਨਮਾਨ ਚਿੰਨ੍ਹ।
ਲਾਲੀ ਨੂੰ ਲੈ ਕੇ ਦਿੱਤੇ ਆ, ਸਨਮਾਨਿਤ ਕਰਨਾ ਲਾਲੀ ਨੇ ਘਰੇ ਆ ਕੇ।
ਤੇ ਹੁਣ ਆਪਾਂ ਚੱਲੇ ਆ ਮੈਟ ਲੈਣ ਦੇ ਲਈ। ਮੈਂ ਤਾਂ ਭੁੱਲੇ ਗਈ ਸੀਗੀ, ਬਟ ਮੇਰੇ ਹੁਣੇ ਯਾਦ ਆਇਆ ਵੀ ਮੇਨ ਕੰਮ ਤਾਂ ਮੈਂ ਆਈ ਸੀਗੀ ਮੈਟ ਲੈਣ ਦੇ ਲਈ ਮੈਟ ਲੈਣੇ ਆ ਔਰ ਦੋ ਪਰਦੇ ਲੈਣੇ ਆਪਾਂ ਨੇ ਮੰਦਰ ਦੇ ਲਈ ਸਪੈਸ਼ਲ। ਲਾਈਟ ਜਿਹਾ ਕਲਰ ਲਵਾਂਗੇ, ਜ਼ਿਆਦਾ ਤੜਕ ਪੜਕ ਜੀ ਵਾਲਾ ਜਿਹਾ ਨਹੀਂ।
ਕਿੱਥੋਂ ਕੁ ਲੈਣੇ ਆ ਮੈਟ?
ਉਹੀ ਹੈਂਡਲੂਮ ਦੀਆਂ ਦੁਕਾਨਾਂ ਜਿਹੜੀਆਂ ਉਧਰ।
ਇੱਧਰ ਇੱਧਰ ਮੁੜਨਾ ਮੋੜਨਾ।
ਹਾਂਜੀ, ਲਓ ਵੀ ਆਪਾਂ ਦੇਖਣ ਆ ਗਏ ਕਾਰਪੇਟ, ਬਟ ਉਹ ਵਾਲਾ ਸਾਈਜ਼ ਨਹੀਂ ਹੈਗਾ ਜਿਹੜਾ ਚਾਹੀਦਾ। ਡਿਜ਼ਾਈਨਿੰਗ ਬਹੁਤ ਜ਼ਿਆਦਾ ਇਹਨਾਂ ਕੋਲ, ਬਟ ਸਾਈਜ਼ ਨਹੀਂ ਹੈਗਾ ਉਹ ਵਾਲਾ। ਤੁਸੀਂ ਫੋਲਡ ਕਰਕੇ ਦੇਖੋ ਵੀ ਜ਼ਿਆਦਾ ਫਲਫੀ ਜਾਂ ਨਹੀਂ ਹੁੰਦਾ, ਆਪਾਂ ਕਰ ਦਾਂਗੇ।
ਹੋ ਜਾਣਾ।
ਮੰਦਰ
ਉੱਪਰ ਪੈਚ ਆਏਗਾ, ਉੱਪਰ ਨੈਟ ਦਾ ਪੈਚ।
ਨੀਚੇ ਸਾਰੇ ਪਲੇਨ।
ਹਾਂਜੀ, ਉੱਪਰ ਨੈਟ ਦਾ ਪੈਚ ਹੈ ਪੂਰਾ।
ਹੂੰ
ਇਹਦੇ ਬਰਾਊਨ ਕਲਰ ਵੀ ਮਿਲ ਜਾਏਗਾ, ਕਰੀਮ ਵੀ ਮਿਲ ਜਾਏਗਾ, ਦੋਨੋਂ ਹੀ ਮੈਟ ਮਿਲ ਜਾਏਗਾ।
ਕੋਈ ਹੋਰ ਨਹੀਂ ਹੈਗਾ, ਮਤਲਬ ਨੀਚੇ ਪਲੇਨ ਨਾ ਹੋਵੇ?
ਕੋਈ ਆ ਆਪਣੇ
ਹਾਂਜੀ, ਹੋਵੇ।
ਹਾਂ, ਫਿਰ ਆ ਦੇ ਦਿਓ, ਕੋਈ ਵੀ ਦੇ ਦਿਓ।
ਇਹ ਰੈਡੀ ਹੋਣਗੇ?
ਰੈਡੀ ਨਹੀਂ ਹੈ, ਫਿਰ ਘੰਟਾ ਲੱਗੇਗਾ, ਰੈਡੀ ਕਰਵਾ ਕੇ ਦਵਾਂਗਾ। ਇਹ ਮੇਰੇ ਕੋਲ ਰੈਡੀ ਸਾਈਜ਼।
ਕੋਈ ਗੱਲ ਰਹਿਣ ਜੋ ਰੈਡੀ ਹੋ ਗਈ ਨਾ ਫਿਰ ਰਹਿਣ।
ਹਾਂਜੀ, ਮੈਂ ਉਹੀ ਕਹਿੰਦੀ ਰੈਡੀ ਚ ਦੇਖ ਲਈ ਕੁਛ।
ਜੀ ਜੀ
ਹਾਂਜੀ, ਦੋ ਪੀਸ ਨੌ ਫੁੱਟ।
ਆਜਾ, ਉਹ ਵੀ ਚੀਜ਼ਾਂ ਘੈਂਟ ਨੇ।
ਅਰੁਣ, ਆ ਦੋ ਪੈਨਲ ਕੱਟੀ ਯਾਰ।
ਵਾਓ, ਆਹ ਦੇ ਕਿੰਨਾ ਸੋਹਣਾ ਡਿਜ਼ਾਈਨ।
ਪੈਂਟ ਕੋਟ ਸਵਾਉਣਾ ਉਹਦਾ।
ਆ ਚੀਜ਼ ਦੇ ਉੱਪਰ ਓਪਨ ਹੀ ਹੋਵੇ।
ਕੋਈ ਨਹੀਂ, ਕੋਈ ਨਹੀਂ।
ਹੈਲੋ ਭਾਈ ਸਾਹਿਬ, ਇੱਧਰ ਕਾਪੀ ਵਾਲਾ ਗੱਡੀ ਚਲਾਓ
ਉਹ ਖੋਲ ਦੇ ਯਾਰ,
ਕੋਲ
ਹਾਂ,
ਗਰਮੀ ਬਹੁਤ ਆ।
ਨਹੀਂ ਮੈਨੂੰ ਆ ਆ ਗੱਡੀ ਚਲਾ ਵਾੜ ਚਾਬੀ ਚਾਬੀ ਚਲਾਓ, ਮੈਂ ਮੈਨੂੰ ਨਹੀਂ ਪਤਾ ਹੈਗਾ ਕਹਿ ਕੇ ਕੀ ਲੈ ਕੇ ਆਇਆ।
ਬੈਂਕ ਜਾਣਾ, ਚੱਲ ਚੱਲ ਚੱਲ।
ਹਾਏ, ਬੈਠੇ ਤਾਂ ਬੜੇ ਸ਼ੌਂਕ ਨਾਲ ਸੀ, ਬਹਿ ਜਾਓ, ਡਰਾਈਵਰ ਬਾਹਰ ਫਿਰਨ ਡਿਆ। ਹਣਾ ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਜਾਣਾ।
ਲਓ ਵੀ ਸਾਰੇ ਕੰਮ ਹੋ ਗਏ ਡਨ। ਹੁਣ ਇੰਦਰਜੀਤ ਵਧੀਆ ਜਿਹਾ ਕੁਝ ਖਵਾਊ ਪਿਲਾਊ ਆਪਾਂ ਨੂੰ।
ਉਹ
ਨਹੀਂ, ਪਹਿਲਾਂ
ਬੈਂਕ 'ਚ
ਨਹੀਂ ਖਾਣਾ ਖਵਾਉਣਾ,
ਬਿੱਟੂ
ਆਪਾਂ ਚੈੱਕ ਬੁੱਕ ਲੈ ਲਈ।
ਘਰ ਨੂੰ ਵਧੀਆ, ਘਰ ਦਾ ਖਾਓ ਪੀਓ।
ਰਵਨੀ ਦੀ ਬਿੱਟੂ ਦਫ਼ਤਰ ਜਾਣਾ ਹੈ ਪਹਿਲਾਂ, ਫਿਰ ਇੱਧਰ ਜਾਵਾਂਗੇ। ਸਮਝੀ ਢਿੱਲੋਂ ਦੇ
ਪੰਜ ਪੰਜ ਦਾ ਆਪ ਨੂੰ ਨਹੀਂ ਹੈਗਾ, ਖਾਣਾ ਪੀਣਾ ਸਾਡਾ ਰੁਕੀ ਜਾਂਦਾ।
ਇਹ ਮੈਂ ਤੇ ਕਮਜ਼ੋਰ ਆ, ਲੈ ਕੇ ਜਾਣ ਹੈ ਨਹੀਂ ਨਾਲ
ਅਸੀਂ ਤਾਂ ਝੱਲ ਲੈਂਦੇ ਆ ਸਾਰਾ ਕੁਝ, ਤੂੰ ਸਾਨੂੰ ਖਵਾ ਦੇ ਪਿਲਾ ਦੇ, ਤੂੰ ਨਾ ਪੀ।
ਨਾ ਸਾਈਆਂ ਤੂੰ ਘਰੇ ਆ ਖਾ ਲਈ ਬਈ
ਕਿੱਥੇ ਜਾਣਾ ਹੁਣ ਤੁਸੀਂ?
ਕਿੰਨੇ ਦੀ ਬੋਤਲ ਆ?
ਕਿ ਨਹੀਂ? ਵੀਹ ਰੁਪਏ ਦੀ
ਨਾ
ਸਟਿੰਗ ਵਾਲੀ
ਬਸੰਤ ਦਾ ਪੀ ਰਹੇ ਆਪਾਂ। ਕੀ ਪੀ ਰਹੇ ਆ ਲਾਲੀ?
ਇਹ ਪਤਾ ਨਹੀਂ, ਨਿਊ ਸਰਾਭਾ ਨਗਰ ਵੀ ਕਹਿ ਦੇਣਾ
ਹਾਂ, ਸਰਾਭਾ ਨਾ ਕਰ।
ਆਈਸਕ੍ਰੀਮ।
ਮਿਲਕ ਬਦਾਮ। ਲਾਲੀ ਨੂੰ ਮੈਂ ਕਿਹਾ ਤੂੰ ਲਿਆ, ਮੈਨੂੰ ਨਾਲ ਲੈ ਕੇ ਗਿਆ। ਕਹਿੰਦਾ ਉਹਨਾਂ ਨੇ ਮੈਨੂੰ ਪੰਤਾਲੀ ਨਾ ਚਾਲੀ ਸੱਠ ਜੇ ਕਹਿ ਦੇਣਾ, ਕਹਿੰਦਾ ਮੈਨੂੰ ਪਤਾ ਨਹੀਂ ਲੱਗਦਾ।
ਉਹ ਕੀ ਤੇ
ਟੈਨ ਤੱਕ ਕਾਊਂਟਿੰਗ ਆਉਂਦੀ ਆ ਇਹਨੂੰ ਕਹਿੰਦਾ।
ਦੁੱਧ ਜਿਆਦਾ ਮੈਨੂੰ ਲੱਗਦਾ ਨੀ, ਨਾਲੇ ਬਦਾਮ ਹੀ ਆਈ ਜਾਂਦੇ ਮੂਹਰੇ।
ਦੱਸ
ਅਲਵਿੰਦਰ ਆਪਣੇ ਘਰੇ ਚੱਲਿਆ ਉਹ।
ਯਾਰ ਲੈਣਾ ਇਹ, ਇਹ ਨਹੀਂ ਲੈਣਾ, ਨੋ ਕੈਂਸਲ, ਇਹ ਨਹੀਂ ਚੱਲਿਆ ਆਪਣੇ ਨਾਲ। ਕੀ ਪਹੁੰਚ ਗਏ ਆਪਾਂ ਘਰ। ਓਹੋ, ਏਸੀ ਚ ਆ ਕੇ ਰਾਹਤ ਮਿਲਦੀ ਆ। ਗੱਡੀ ਦੇ ਏਸੀ ਦੀ ਵੀ ਸਰਵਿਸ ਕਰਵਾਉਣੀ ਪਊ ਮੈਨੂੰ ਲੱਗਦਾ ਹੈ। ਕੀ ਰੱਖਤਾ? ਚਲੋ ਬੱਚਿਆਂ ਨੂੰ ਮਿਲ ਕੇ ਆਈਏ।
ਲਾ ਦੇ, ਲਾ ਦੇ, ਲਾ ਦੇ ਵੀ ਲਾ ਦੇ। ਨਾ, ਇਹ ਅੰਦਰ ਕਰਨੀ ਸੀ। ਹਾਂਜੀ, ਟਾਈਮ ਹੋ ਗਿਆ ਛੇ ਵਜੇ ਦਾ ਤੇ ਛੇ ਵਜੇ ਹੋ ਗਈ ਸਾਡੀ ਛੁੱਟੀ ਤੇ ਮੈਂ ਆ ਕੇ ਸੌਂ ਗਈ ਸੀ। ਇੰਨੀ ਜ਼ਿਆਦਾ ਨੀਂਦ ਆਈ ਮੈਨੂੰ ਕਿਉਂਕਿ ਦੁਪਹਿਰੇ ਗਰਮੀ ਦੇ ਵਿੱਚ ਨਿਕਲਣਾ ਹੁਣ ਬਹੁਤ ਔਖਾ ਲੱਗਦਾ ਆ, ਤੇ ਸੌਂ ਗਈ ਸੀ ਫਿਰ ਮੈਂ। ਔਰ ਅੱਜ ਮੈਂ ਕਾਫੀ ਸਮਾਨ ਲੈ ਕੇ ਆਈ ਆ ਜਿਹੜਾ ਨਾਲ ਨਾਲ ਸੈੱਟ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਔਰ ਦੋ ਸੂਟ ਵੀ ਲੈ ਕੇ ਆਈ ਆ ਮੈਂ, ਦਿਖਾਉਣੀ। ਇਹ ਪਿਆ ਸਾਰਾ ਸਮਾਨ ਤੇ ਇਹ ਮੈਂ ਲੈ ਕੇ ਆਈ ਆ ਪੌਣੇ ਮੈਂ ਉਹਨਾਂ ਲਈ ਸਕੂਲ ਲਈ ਲੈ ਕੇ ਜਾਣ ਨੂੰ। ਤੇ ਇਹ ਮੈਨੂੰ ਮਿਲੀ ਆ ਨੀਅਰ ਅਬਾਊਟ ਸੱਠ ਰੁਪਏ ਦੇ ਬਾਰਾਂ ਪੀਸ, ਪੰਜ ਰੁਪਏ ਦਾ ਪੈ ਗਿਆ ਮੇਬੀ। ਤੇ ਇਹ ਵਾਲਾ ਸੂਟ ਸ਼ਰਨ ਨੇ ਮੰਗਾਇਆ, ਨਹੀਂ ਮਨਦੀਪ ਦਾ ਆ ਇਹ ਸ਼ਾਇਦ, ਮਤਲਬ ਦੋਨਾਂ ਚੋਂ ਕੋਈ ਇੱਕ ਰੱਖੂਗੀ। ਇੱਕ ਸੂਟ ਉਹਨਾਂ ਕੋਲ ਪਹਿਲਾਂ ਇਹਦੇ ਨਾਲ ਦਾ ਹੈਗਾ ਆ ਤੇ ਇਹ ਵਾਲਾ ਪ੍ਰਿੰਟ ਮੈਨੂੰ ਸੋਹਣਾ ਲੱਗਿਆ ਸੀ, ਇਸ ਲਈ ਫਿਰ ਮੈਂ ਲੈ ਲਿਆ। ਬਾਕੀ ਇਹਨੂੰ ਦੇਖਦੇ ਹਾਂ ਹਜੇ ਸਟਿਚ ਕਰਵਾਉਣਾ ਜਾਂ ਨਹੀਂ ਕਰਵਾਉਣਾ, ਦੇਖਾਂਗੇ। ਅੰਦਰ ਦੇ ਲਈ ਮੈਟ ਤਾਂ ਆਪਾਂ ਲੈ ਲਿਆ ਸੀ, ਬਟ ਕਰਟਨ ਸੀਗੇ ਜਿਹੜੇ ਉਹ ਬਣਨੇ ਦਿੱਤੇ ਆ ਕਿਉਂਕਿ ਉਹਨਾਂ ਕੋਲ ਜਿਹੜੇ ਮੈਨੂੰ ਪਸੰਦ ਆਏ ਸੀਗੇ ਉਹ ਹਜੇ ਬਣੇ ਹੋਏ ਨਹੀਂ ਸੀਗੇ, ਬਣਨੇ ਦਿੱਤੇ ਆ। ਕੱਲ ਫੜ ਲਿਆਊਗਾ ਲਾਲੀ ਜਾ ਕੇ ਜਾਂ ਫਿਰ ਮੈਂ ਤੇ ਇੰਦਰਜੀਤ ਜਾਵਾਂਗੇ ਔਰ ਕੱਲ ਹੀ ਸਫਾਈ ਕਰਾਂਗੇ ਮੰਦਰ ਦੀ, then ਦੁਪਹਿਰ ਤੋਂ ਬਾਅਦ ਫਿਰ ਉੱਥੇ ਸੈਟਿੰਗ ਕਰਾਂਗੇ। Fruit box, new fruit box ਮਿਲ ਗਿਆ ਹਨਾ।
ਹੇ ਬੱਲੇ।
ਆ ਦੇਖ, ਦੋ ਤਰ੍ਹਾਂ ਦੇ, ਇੱਕ ਤਰ੍ਹਾਂ ਦਾ ਫਰੂਟ ਉਰੇ ਪਿਆ ਕਰੂਗਾ, ਇੱਕ ਤਰ੍ਹਾਂ ਦਾ ਉਰੇ ਪਿਆ ਕਰੂਗਾ, ਠੀਕ ਹੈ, ਮਿਕਸ ਨਹੀਂ ਹੋਇਆ ਕਰੂਗਾ।
ਫਰੂਟ ਪਰ
ਫਰੂਟ ਆਉਂਦਾ ਤਾਂ ਆਉਂਦਾ, ਹੁਣ ਫਰੂਟ ਵੀ ਆਊਗਾ ਹੀ। ਇੱਕ ਚ ਤਰਬੂਜ ਡੇਲੀ ਜਾਣਾ, ਵਾਟਰਮੈਲਨ ਵਾਟਰਮੈਲਨ ਇੱਥੇ ਜਾਇਆ ਕਰੂ ਜ਼ਿਆਦਾ ਵਾਲੀ ਚ, ਘੱਟ ਵਾਲੇ ਚ ਜਿਵੇਂ ਹੁਣ ਜਿਹੜਾ ਵੀ ਫਰੂਟ ਹੋਇਆ ਕਰੂਗਾ ਉਹ ਜਾਇਆ ਕਰੂ। ਓਕੇ ਸੋਹਣਿਆ
ਇਹ ਇਹ ਤਾਂ ਕਰੇ ਖੋਲਦਾ।
ਜੀ। ਟਾਈਮ ਹੋ ਗਿਆ ਸਾਢੇ ਨੌ ਦਾ ਤੇ ਅੱਜ ਤਾਂ ਕੋਈ ਮੂਵੀ ਵੀ ਨਹੀਂ ਦੇਖ ਹੋਈ। ਵੈਸੇ ਤਾਂ ਆਪਾਂ ਸੈਟਰਡੇ ਕੋਈ ਨਾ ਕੋਈ ਦੇਖਦੇ ਹੁੰਦੇ ਆ, ਵੈਸੇ ਤਾਂ ਰੋਜ਼ ਹੀ ਦੇਖਦੇ ਆ, ਸੈਟਰਡੇ ਮੈਂ ਤਾਂ ਥੋੜਾ ਲੇਟ ਪੈਂਦੇ ਹੁੰਦੇ ਆ, ਬਟ ਅੱਜ ਸਾਡਾ ਦਿਨ ਦਾ ਹੀ ਨੈਟ ਸੀਗਾ ਜਿਹੜਾ ਪਿੱਛੋਂ ਪਹਿਲਾਂ ਕੋਈ ਪ੍ਰੋਬਲਮ ਸੀਗੀ, ਬੰਦ ਸੀਗਾ, ਔਰ ਉਸ ਤੋਂ ਬਾਅਦ ਹੁਣ ਦੁਬਾਰਾ ਇੰਦਰਜੀਤ ਨੇ ਥੋੜੀ ਬਹੁਤੀ ਛੇੜਖਾਨੀ ਕਰਕੇ ਔਨ ਆਫ ਕਰਕੇ ਹੁਣ ਚਲਾਇਆ ਹੈ, ਹੁਣ ਚੱਲਦਾ ਆ, ਤਾਂ ਕਰਕੇ ਫਿਰ ਐਲ ਸੀ ਡੀ ਤੇ ਕੁਝ ਦੇਖ ਨਹੀਂ ਹੋਇਆ ਹੈਗਾ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਫਿਰ ਕੱਲ ਦੀ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। Thanks for watching and good night, bye bye.